ਸਾਰੀ ਸੰਗਤ ਨੂੰ ਜੈ ਗੁਰੂਦੇਵ, ਜੈ ਮਾਤਾ ਦੀ, ਜੈ ਬਾਬੇ ਦੀ। ਇਹ ਸੰਕਲਪ ਸਿੱਧ ਮਾਤਾ ਨੈਣਾ ਦੇਵੀ ਮੰਦਿਰ ਐਵੰ ਬਾਬਾ ਬਾਲਕ ਨਾਥ ਮੰਦਿਰ, ਜੋ ਕਿ ਇੱਕ ਬਹੁਤ ਮਸ਼ਹੂਰ ਮੰਦਿਰ ਧੂਰੀ ਵਿੱਚ ਕੱਕੜਵਾਲ ਰੋਡ ਤੇ ਬਣਿਆ ਹੋਇਆ ਹੈ। ਇੱਥੇ ਆਉਣ ਵਾਲੀ ਸੰਗਤ ਨੂੰ ਇੱਕ ਵਾਰੀ ਆ ਕੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਹੈ, ਜਿਸ ਵਿੱਚ ਕਿ ਉਹ ਦੇਖੇ ਕਿ ਮੈਂ ਸਾਕਸ਼ਾਤ ਮਾਂ ਨੈਣਾ ਦੇਵੀ ਔਰ ਬਾਬਾ ਬਾਲਕ ਨਾਥ ਮੰਦਿਰ ਪਹੁੰਚ ਚੁੱਕੀ ਹਾਂ। ਇਸ ਦੇ ਵਿੱਚ 9 ਤਰੀਕ ਤੋਂ ਲੈ ਕੇ 17 ਤਰੀਕ ਤੱਕ ਮਾਤਾ ਦੇ ਚੇਤ ਦੇ ਨਰਾਤਿਆਂ ਦੇ ਵਿੱਚ ਬਹੁਤ ਭਾਰੀ ਰਸ਼ ਤੇ ਬਹੁਤ ਭਾਰੀ ਮੇਲਾ ਲੱਗਣਾ ਹੈ, ਜਿਸ ਵਿੱਚ ਅਸੀਂ ਬੇਨਤੀ ਕਰਦੇ ਹਾਂ ਹਰੇਕ ਸ਼ਰਧਾਲੂ ਨੂੰ ਕਿ ਉਹ ਇੱਕ ਵਾਰ ਇਸ ਮੰਦਿਰ ਦੇ ਵਿੱਚ ਜ਼ਰੂਰ ਪਹੁੰਚਣ ਤੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸਾਡੀ ਇਹੀ ਇੱਕ ਮਨੋਕਾਮਨਾ ਹੈ, ਹਰ ਕੋਈ ਵਿਅਕਤੀ ਇਸ ਮੰਦਿਰ ਦੇ ਨਾਲ ਜੁੜਿਆ ਰਹੇ।
ਸਾਰੀ ਸੰਗਤ ਨੂੰ ਜੈ ਬਾਬੇ ਦੀ, ਜੈ ਮਾਤਾ ਦੀ। ਧੂਰੀ ਸ਼ਹਿਰ ਦੇ ਵਿੱਚ ਸਾਰੀ ਸਮੂਹ ਸੰਗਤ ਵੱਲੋਂ ਔਰ ਸਾਰੇ ਧਰਮ ਪ੍ਰੇਮੀਆਂ ਵੱਲੋਂ ਮਾਤਾ ਜੀ ਦਾ ਇਹ ਮੰਦਿਰ, ਬਾਬਾ ਜੀ ਦਾ ਇਹ ਮੰਦਿਰ ਬਹੁਤ ਹੀ ਸ਼ਰਧਾ ਔਰ ਧੂਮ-ਧਾਮ ਦੇ ਨਾਲ ਧੂਰੀ ਸ਼ਹਿਰ ਵਿੱਚ ਇਹ ਸਥਾਪਿਤ ਕੀਤਾ ਗਿਆ ਹੈ, ਬਣਾਇਆ ਗਿਆ ਹੈ। ਇਸ ਵਿੱਚ ਮਾਤਾ ਜੀ ਦੇ ਚੇਤ ਦੇ ਨਵਰਾਤਰਿਆਂ ਦੇ ਉਪਲਕਸ਼ ਦੇ ਵਿੱਚ ਔਰ ਬਾਬਾ ਜੀ ਦੇ ਚੇਤ ਦੇ ਚਾਲੇ ਦੇ ਉਪਲਕਸ਼ ਦੇ ਵਿੱਚ 9 ਤਰੀਕ ਤੋਂ ਲੈ ਕੇ 17 ਤਰੀਕ ਤੱਕ ਨਵਰਾਤਰਿਆਂ ਦੇ ਵਿੱਚ ਭਾਰੀ ਇਕੱਠ ਔਰ ਭਾਰੀ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ ਜੀ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਮੇਲੇ ਦੇ ਵਿੱਚ ਮਾਤਾ ਜੀ ਦਾ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਇਸ ਧਾਮ ਵਿੱਚ ਜ਼ਰੂਰ ਪਹੁੰਚੋ, ਦਰਸ਼ਨ ਕਰੋ ਔਰ ਇੱਥੇ ਸਥਿਤ ਸਾਰੇ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਬਾਬੇ ਦੀ।
ਮਾਤਾ ਜੀ ਦੇ ਚੇਤਰ ਦੇ ਨਵਰਾਤਰੇ ਭਗਤਾਂ ਲਈ ਲੰਗਰ ਚੱਲਦਾ ਹੈ। ਨਵਰਾਤਿਆਂ ਦੇ ਅਸ਼ਟਮੀ ਪੂਜਨ ਹੁੰਦਾ ਹੈ, ਨੌਮੀ ਪੂਜਨ ਹੁੰਦਾ ਹੈ, ਕੰਜਕਾਂ ਪੂਜੀਆਂ ਜਾਂਦੀਆਂ ਨੇ, ਰੋਜ਼ ਲੰਗਰ ਚੱਲਦਾ ਹੈ ਤੇ ਰੋਜ਼ ਡੇਲੀ ਹਵਨ ਹੁੰਦਾ ਹੈ ਜਨ ਕਲਿਆਣ ਵਾਸਤੇ। ਜਨ ਕਲਿਆਣ ਵਾਸਤੇ ਸਾਰੇ ਕੰਮ ਕੀਤੇ ਜਾਂਦੇ ਨੇ ਮੰਦਿਰ ਦੇ ਵਿੱਚ, ਜੋ ਵੀ ਕੀਤੇ ਜਾਂਦੇ ਨੇ ਲੋਕਾਂ ਦੇ, ਭਗਤਾਂ ਦੇ। ਹਿਮਾਚਲ ਤੋਂ ਬਾਅਦ ਧੂਰੀ ਦੇ ਵਿੱਚ ਮਾਤਾ ਦਾ ਪਿੰਡੀ ਰੂਪ ਦੇ ਵਿੱਚ ਇਹ ਪਹਿਲਾ ਮੰਦਿਰ ਹੈ ਆਪਣੇ ਇੰਡੀਆ ਦੇ ਵਿੱਚ। ਹੋਰ ਕਿਤੇ ਪਿੰਡੀ ਰੂਪ ਦੇ ਵਿੱਚ ਦਰਸ਼ਨ ਨਹੀਂ ਹੋਣਗੇ ਮਾਤਾ ਦੇ। ਸਾਕਸ਼ਾਤ ਸਰੂਪ ਮਾਤਾ ਦਾ ਇੱਥੇ ਉਸੇ ਰੂਪ ਦੇ ਵਿੱਚ ਬਿਰਾਜਮਾਨ ਹੈ ਔਰ ਮਾਤਾ ਉਸੇ ਤਰ੍ਹਾਂ ਭਗਤਾਂ ਨੂੰ ਆਸ਼ੀਰਵਾਦ ਦਿੰਦੀ ਹੈ। ਜਿਹੜੇ ਭਗਤ ਨਹੀਂ ਜਾ ਸਕਦੇ, ਕੁਝ ਬਿਮਾਰ ਹੁੰਦੇ ਨੇ, ਕੁਝ ਬਜ਼ੁਰਗ ਨੇ, ਉਹ ਇੱਥੇ ਆ ਕੇ ਬੜੀ ਸ਼ਰਧਾ ਨਾਲ ਦਰਸ਼ਨ ਕਰਕੇ ਜਾਂਦੇ ਨੇ ਔਰ ਆਸ਼ੀਰਵਾਦ ਲੈ ਕੇ ਜਾਂਦੇ ਨੇ। ਇੱਥੇ ਹਰ ਤਰ੍ਹਾਂ ਦੀ ਵਿਵਸਥਾ ਉਹਨਾਂ ਵਾਸਤੇ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਪੂਰਾ ਸਹਿਯੋਗ ਕੀਤਾ ਜਾਂਦਾ ਹੈ, ਹਰ ਤਰ੍ਹਾਂ ਨਾਲ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ। ਤੇ ਬਾਬਾ ਜੀ ਦਾ ਮੰਦਿਰ ਇਸ ਤਰ੍ਹਾਂ ਹੀ, ਜਿਵੇਂ ਇੱਥੇ ਬਾਬਾ ਜੀ ਦਾ ਮੰਦਿਰ ਸ਼ਾਹ ਤਲਾਈਆਂ ਦਿਓੜ ਸਿੱਧਾ ਹੈ, ਉਸੇ ਤਰ੍ਹਾਂ ਹੀ ਸਾਰਾ ਸਿਸਟਮ ਇੱਥੇ ਵੀ ਬਾਬਾ ਜੀ ਦਾ ਧੂਣਾ ਅਖੰਡ ਚੱਲਦਾ ਹੈ, ਲੱਸੀ ਰੋਟੀ ਵਾਲਾ ਸਥਾਨ ਬਣਿਆ ਹੋਇਆ ਹੈ, ਉੱਪਰ ਬਾਬਾ ਜੀ ਦਿਓੜ ਗੁਫਾ ਦੇ ਵਿੱਚ ਬੈਠੇ ਨੇ। ਸਾਰਾ ਨੀਚੇ ਲੰਗਰ ਚੱਲਦਾ ਹੈ, ਰੋਜ਼ ਨਰਾਤਿਆਂ ਵਿੱਚ ਲੰਗਰ ਚੱਲਦਾ ਹੈ, ਸਾਵਣ ਦੇ ਨਰਾਤਿਆਂ ਦੇ ਵਿੱਚ ਲੰਗਰ ਚੱਲਦਾ ਹੈ, ਇਹ ਹਰ ਐਤਵਾਰ ਨੂੰ ਚੱਲਦੇ ਚੱਲਦਾ ਲੰਗਰ। ਸਰ ਆਮ ਜਨਤਾ ਲਈ ਲੰਗਰ ਹੁੰਦਾ ਹੈ। ਹਰ ਮਹੀਨੇ ਭਜਨ ਸੰਧਿਆ ਕੀਤੀ ਜਾਂਦੀ ਹੈ, ਹਰ ਮਹੀਨੇ ਭਜਨ ਸੰਧਿਆ ਕੀਤੀ ਜਾਂਦੀ ਹੈ, ਜਿਹਦੇ ਵਿੱਚ ਵੀ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਹੈ ਆਉਣ ਵਾਲੇ ਭਗਤਾਂ ਵਾਸਤੇ।